ਗੱਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਆ ਵੀਡੀਓ ਬਣਾਉਣ। ਬਾਈ ਕੋ ਮਾਲਵੇ ਦੀ ਝੋਟੀ, ਦੂਜਾ ਸੂਆ, ਜੈਡ ਬਲੈਕ ਬਾਈ ਝੋਟੀ ਲੈ ਕੇ ਆਇਆ ਤੇ ਇੱਕ ਵਹਿੜ ਆ ਬਾਈ ਕੋਲ ਬਹੁਤ ਸੋਹਣੀ। ਦੋ ਪਸ਼ੂ ਆ, ਕੁਛ ਪਸ਼ੂ ਸਵੇਰ ਤੇ ਸੇਲ ਹੋ ਗਏ ਆ, ਬੜੇ ਪਸ਼ੂ ਸਾਰੇ ਵਿਕ ਗਏ ਆ ਤੇ ਦੋ ਪਸ਼ੂ ਬਾਈ ਕੋਲ ਆ, ਇਹਨਾਂ ਦੇ ਬਣਾਉਣ ਲੱਗੇ ਆ ਵੀਡੀਓ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੇ?
ਹਾਂ, ਵਧੀਆ, ਠੀਕ ਠਾਕ
ਬੜੀ ਕਿਰਪਾ ਜੀ, ਬੜੀ ਬਾਬੇ ਕਿਰਪਾ ਜੀ,
ਹੋਰ ਸੁਣਾਓ, ਠੀਕ ਠਾਕ?
ਕਿਰਪਾ ਜੀ।
ਤੇ ਮਾਲ ਵੇਖ ਗਿਆ?
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਮਹਾਰਾਜ ਦੀ ਕਿਰਪਾ ਜੀ।
ਹਾਂਜੀ
ਹਾਂਜੀ, ਮਾਲ ਵੀਰ ਜੀ ਅੱਜ ਸਵੇਰ ਦੀਆਂ ਝੋਟੀਆਂ 8-9 ਹੀ ਆਪਣੇ ਕੋਲ, 4 ਵੈੜਾਂ ਤੇ ਹੁਣੇ ਲੱਦ ਕੇ ਵਿਹਲੇ ਹੋਏ ਆ।
ਹਾਂਜੀ ਹਾਂਜੀ, ਠੀਕ ਜੀ, ਠੀਕ ਜੀ, ਚਲੋ ਵਧੀਆ।
ਹਾਂਜੀ, ਤੇ
ਅੱਜ ਤੇ ਬਾਬੇ ਦੀ ਕਿਰਪਾ ਦੀ ਗਾਹ ਤੇ ਗਾਹ ਚੜਿਆ ਆ ਗਏ, ਕਦੀ ਇਹੋ ਜਿਹਾ ਗਾਹ ਨਹੀਂ ਵੇਖੀ, ਨਾ ਗਾਹ ਚੜਿਆ।
ਠੀਕ ਠੀਕ ਜੀ, ਠੀਕ ਜੀ,
ਹਾਂ, ਬੜੀ ਬਾਬੇ ਕਿਰਪਾ ਰਹੀ ਹੈ,
ਚੰਗੀਆਂ ਝੋਟੀਆਂ ਵੀ ਵਧੀਆ ਸਵਾਦੀ ਸੀ ਤੇ ਵਿਕੀਆਂ, ਕੱਲ ਵੱਖ ਵਿਕੀਆਂ ਸੀ, ਅੱਜ ਹੋਰ ਆਇਆ ਸੀ ਮਾਲ 11-12 ਵਜੇ ਝੋਟੀਆਂ ਚੰਗੀਆਂ ਤੇ ਸਾਰੀਆਂ ਵੇਖੀਆਂ ਜੇ।
ਠੀਕ ਹੈ, ਵਧੀਆ। ਹਾਂਜੀ ਹਾਂਜੀ ਹਾਂਜੀ, ਠੀਕ ਜੀ, ਠੀਕ ਜੀ, ਹਾਂਜੀ
ਤੇ ਇਹ ਆਪਣੇ ਕੋਲ ਚੰਗੀ ਨਾਮੀ ਝੋਟੀ ਹੁਣੇ ਜੇਰ ਸੁੱਟ ਕੇ ਖੜੀ ਆ
ਹਾਂਜੀ, ਠੀਕ ਜੀ,
ਬੜੀ ਆ
ਤੇ ਚੰਗੇ ਰਿਕਾਰਡ ਵਾਲੀ। ਮੈਂ ਵੀਡੀਓ ਪਾ ਦੇਣੀ, ਜੇ ਕੋਈ ਭੈਣ ਭਰਾ ਮੰਗੇ ਚੰਗੇ ਦੁੱਧ ਵਾਲੀ ਝੋਟੀ ਤੇ
ਮੰਗੂ, ਠੀਕ ਆ।
ਹਾਂਜੀ
ਦੇ ਦਾਂਗੇ। ਕੋਈ ਏਡੀ ਇਹ ਨਹੀਂ ਵੀ ਅੱਜ ਹੀ ਵੇਚਣੀ ਆ, ਉਹ
ਅੱਜ ਹੀ ਵੇਚਣੀ ਝੋਟੀ
ਹਾਂਜੀ, ਹਾਂ,
ਵੀਡੀਓ ਬਣਾਉਣ ਲੱਗੇ ਆ। ਝੋਟੀ ਜੇ ਕੋਈ ਸਾਈ ਪਾਊ, ਦੁੱਧ ਤੇ ਚੜਾ ਕੇ ਵੀ ਦੇ ਦਾਂਗੇ,
ਵੀ ਦੁੱਧ ਦੇ ਚੜਾ ਕੇ ਝੋਟੀ ਵੀ ਦੋਗੇ।
ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਜਿਹੜੀ ਗੱਲ।
ਠੀਕ ਜੀ।
ਦੂਜਾ ਸੂਆ ਝੋਟੀ ਆ, ਇੱਕ ਰੰਗ
ਜੈਡ ਬਲੈਕ ਝੋਟੀ, ਦੂਜਾ ਸੂਆ, ਬਹੁਤ
ਮਗਰ
ਸਾਰੀ ਮੋਹਰਾ ਵੇਖੋ,
ਪਿਆਰੀ।
ਵੀ ਕੱਟੀ ਦਿੱਤੀ ਆ ਤੇ ਇਹ ਕੋਈ ਆਪ
ਕੋਈ ਪੂਛ ਵਾਲ ਚਿੱਟਾ ਨਹੀਂ, ਕੋਈ ਸਿਰ ਤੇ ਵਾਲ ਚਿੱਟਾ ਨਹੀਂ।
ਠੀਕ,
ਆਪ ਇਹਦੇ ਲੇਵੇ ਤੋਂ ਅੰਦਾਜ਼ਾ ਲਾ ਲੇ ਇਹਨੇ ਕਿੰਨਾ ਦੁੱਧ ਦੇਣਾ।
ਸਹੀ ਗੱਲ ਬਾਈ, ਸਹੀ ਗੱਲ ਜੀ।
ਕੱਟੀ ਵੀ ਅਮਨ ਨੱਤੀ ਦੀ ਮੰਗਦੇ ਆ,
ਪੂਰੀ ਵੱਡੀ ਫੁੱਲ ਸਾਈਜ਼ ਨਿੱਕਾ ਸਿੰਗ, ਦੂਜਾ ਸੂਆ, ਝੋਟੀ ਆਲੇ ਦੁਆਲੇ ਵੇਖ ਕੇ ਝੋਟੀ ਲਵੇ
ਠੀਕ ਜੀ, ਤੇ ਠੀਕ ਆ,
ਦੁੱਧ ਦਾ
ਕੀ ਚੀਜ਼
ਖੋਲੋ ਬਾਈ ਜੀ,
ਵੀ ਅੰਦਾਜ਼ਾ ਲਾ ਲੇ ਤੇ ਮਹੀਂ ਦੇ ਚੀਜ਼ ਵੱਲ ਵੇਖ ਕੇ ਵੀ ਰੇਟ ਦਾ ਮੁੱਲ ਲਾ ਲੇ ਵੀ ਕੀ ਹਿਸਾਬ
ਰੇਟ ਦਾ ਮੁੱਲ ਫੇਰ ਲੱਗੂ
ਕੀ ਨਾ ਤੇ
ਆਹੋ।
ਖਿਲਾਰ ਕੇ।
ਚਮੜੀ ਐਉਂ ਜਿਹਦਾ ਕਾਲ ਕਰਦੀ ਪਤਲੀ, ਜਿਹੜੀ ਗੱਲ ਹੈ।
ਠੀਕ ਆ ਬਾਈ ਜੀ, ਸਾਈਡ ਇੱਧਰੋਂ ਤੇ ਕੁਆਲਿਟੀ ਕਰੋ ਲੇਵੇ ਦੀ ਚੈੱਕ, ਲੇਵਾ ਦੇ ਇੱਕ ਵੇਖ ਚੈੱਕ ਕਰੋ ਲੇਵਾ, ਤੇ ਥਣਾਂ ਦੀ ਕੁਆਲਿਟੀ ਚੈੱਕ ਕਰਾਉਣੇ ਆ।
ਵੱਡੀ ਝੋਟੀ ਵੇਖੀ
ਲੇਵਾ ਵੇਖ ਲਓ, ਥੱਬੇ ਲੱਗੇ ਆ।
ਵੱਡੀ ਮੱਝ ਜੈਡ ਬਲੈਕ ਝੋਟੀ ਆ, ਦੂਜਾ ਸੂਆ, ਪੂਰੀ ਜਵਾਨ ਤਗੜੀ।
ਇਹ ਵੀਰ ਜੀ ਕੋਈ ਆਪ ਅੰਦਾਜ਼ਾ ਲਾ ਲੇ ਹੁਣ ਇਹਨੇ ਕਿੰਨਾ ਦੁੱਧ ਦੇਣਾ, ਜਿਹੜੀ ਗੱਲ ਹੈ।
ਇਹ ਭਾਜੀ ਉਹ ਪੂਰਾ ਰਿਕਾਰਡ ਹੀ ਰਿਕਾਰਡ ਆ ਤੇ।
ਇਹ ਲੇਵੇ ਚੋਂ ਹੀ ਦੁੱਧ ਆਉਣਾ ਤੇ ਵੇਖ ਲੈ।
ਅਰੇ ਘੰਟਾ ਕਾ ਜੇ ਥੋੜੀ ਵਿੱਚ ਹੁਣੇ ਤੇ ਤਾਂ ਥੋੜੀ ਭੁੱਖੀ ਜਾਪਣ ਡਈ ਆ, ਕੋਈ ਗੱਲ ਨਹੀਂ, ਬਾਕੀ ਕੋਈ ਗੱਲ ਨਹੀਂ, ਬੜੀ ਕਿਰਪਾ
ਠੀਕ ਜੀ, ਹਾਂਜੀ ਹਾਂਜੀ, ਠੀਕ ਜੀ,
ਅੱਜ ਤੋਂ ਕੋਈ ਪਿਛਲੀ ਬੱਲੇ ਵਾਲੀ ਵੇਖ ਕੇ ਨਾ ਮੰਡੀ ਦਾ ਹਿਸਾਬ ਕਿਤਾਬ,
ਨੇ।
ਹਾਂਜੀ ਹਾਂਜੀ।
ਫੇਰ ਸੋਚੇ ਵੀ ਕੀ ਹਿਸਾਬ ਕਿਤਾਬ ਤੇ ਹੁੰਦਾ ਕੀ ਆ।
ਤੇ ਮੰਡੀ ਦਾ ਹਿਸਾਬ ਕਿਤਾਬ ਲਾਵੇ, ਝੋਟੀ ਬਾਈ ਜੀ
ਹਾਂ,
ਆ ਵੀਰ ਆਵੇ ਫੱਟੇ ਲੱਗੇ, ਬੰਬ ਲੱਗੇ ਥੱਲੇ, ਜਿਹੜੀ ਗੱਲ।
ਪੂਰੀ ਤਗੜੀ ਆ ਤੇ ਪੂਰੀ ਕਹਿੰਦਾ ਵੀ ਪੀਪੇ ਡਾਏ ਆ ਤੇ ਪੀਲੇ ਡਾਏ ਪੂਰੇ।
ਇਹ ਤੇ ਐਡੀ ਮਹੀਂ ਦੇ ਬੱਲੇ ਮੰਡੀ ਵੀ ਨਹੀਂ ਆਈ,
ਝੋਟੀ ਤਗੜੀ ਪੂਰੀ ਜੈਡ ਬਲੈਕ, ਪੂਰੀ ਸੋਹਣੀ ਸੁਨੱਖੀ।
ਗੱਲ ਨਹੀਂ, ਐਡੀ ਮਹੀਂ ਦੇ ਬੱਲੇ ਵੀ ਨਹੀਂ ਆਈ ਮੰਡੀ 'ਚ।
ਆਖ ਲਾ ਬਾਈ ਜੀ। ਨਹੀਂ ਆਈ, ਨਹੀਂ ਆਈ ਭਾਜੀ, ਨਹੀਂ ਆਈ।
ਜੇ ਆਈ ਹੋ ਤਾਂ ਤੇਰੇ ਮੁੱਲ ਦੀ ਤਾਂ ਦੀ ਗੱਲਾਂ ਹੁੰਦੀਆਂ।
ਮੁੱਲ ਹੀ ਉਹਦਾ 5-6 ਲੱਖ ਮੰਗਿਆ ਉਹ, ਜੇ ਆਈ ਉਹਦੇ।
ਇਹ ਗੱਲ ਸਹੀ ਜੇ,
ਆਹੋ, ਸਾਡਾ ਮੁੱਲ ਥੋੜਾ ਰਹਿਣਾ,
ਜਿਹੜੀ ਗੱਲ।
ਸਹੀ ਗੱਲ ਬਾਈ, ਸਹੀ ਗੱਲ ਜੇ।
ਸਾਡਾ ਮੁੱਲ ਤਾਂ ਰਹਿਣਾ ਨਿਕਾ ਜਾਏ।
ਜੋ ਮੁੱਲ ਆ, ਜਿੱਡੀ ਵੱਡੀ ਮੱਝ ਆ ਤੇ ਤੁਸੀਂ ਮੁੱਲ ਹੀ ਨਿਗਾਹ ਮੰਗਦੇ ਜੇ।
ਪਰ ਵੀਰ ਅਸਲ ਚੀਜ਼ ਆ ਕੁਆਲਿਟੀ ਵਾਲੀ ਝੋਟੀ,
ਤੇ ਵੇਖੋ ਮਗਰੋਂ ਵੇਖ ਲਓ, ਝੂਮਰ ਕੋਈ ਨਹੀਂ, ਝੋਟੀ ਪੂਰੀ ਤਗੜੀ ਆ,
ਪੂਰੀ ਵੱਡੀ ਝੋਟੀ ਆ, ਫੁੱਲ ਸਾਈਜ਼ ਕੱਟੀ ਮਗਰ ਆ।
ਮਾਰ ਕੱਟੀ ਆ।
ਕੱਟੀ ਮਗਰ ਜੇ
ਹਾਂਜੀ, ਕੱਟੀ ਪਿਓਰ ਨਸਲ ਵਾਲੀ, ਟੀਕੇ ਦੀ ਕੱਟੀ, ਲੰਮੀ ਬੂਥੀ ਵਾਲੀ।
ਠੀਕ ਜੀ, ਆਹ ਜੇ ਕੱਟੀ ਤੇ ਨਾਲ ਨੂੜੂ ਨਾਲ ਕੱਟੀ ਦਾ ਚੈੱਕ ਕਰ ਲਓ, ਤਾਜ਼ੀ ਸੂਈ ਆ
ਮੈਂ ਹੁਣੇ ਤੇ ਸੂਈ ਇੱਕ ਘੰਟਾ ਹੋਇਆ,
ਲੇਵਾ
ਘੰਟਾ ਹੋਇਆ ਜੇ ਸੂਈ
ਤੇ ਪਿਓਰ ਝੋਟੀ ਮੋਰਾ
ਲੂਆ ਕਰ ਲੋ ਚੈੱਕ।
ਦੇਖੋ ਦਿਖਾਓ।
ਮੋਰਾ ਝੋਟੀ ਆ, ਦੂਜਾ ਸੂਆ, ਤਗੜੀ। ਲੇਵਾ ਕਰੋ ਚੈੱਕ ਤੇ ਥਣਾ ਦੀ।
ਉਹਦਾ ਵੀ ਜੀ 4 ਕਿਲੋ ਹੌਲੀ ਕਰਤੀ ਜੇ, 4 ਕਿਲੋ ਨਾ ਹੌਲੀ ਕੀਤੀ, ਬੱਚੇ ਨੂੰ ਦੁੱਧ ਚੰਗਾ ਕੇ 4 ਕਿਲੋ ਝੋਟੀ ਹੌਲੀ ਕੀਤੀ ਆ ਤੇ ਲੇਵਾ ਵਾਹ ਬੈਠਾ ਨਹੀਂ ਜਾਂਦਾ, ਜਿਹੜੀ ਗੱਲ ਜੀ।
ਠੀਕ ਜੇ, ਤੇ ਇੱਕ ਮਿੰਟ, ਥਣਾ ਦੀ ਕੁਆਲਿਟੀ ਕਰੋ ਚੈੱਕ ਵੀ 4 ਕਿਲੋ ਹੋਲੀ ਕੀਤੀ। ਠੀਕ ਜੇ, ਨਹੀਂ ਭਾਈ ਸਹੀ ਗੱਲ ਤੇ ਝੋਟੀ ਤਗੜੀ ਆ ਤੇ
ਹਾਂਜੀ, ਤੁਹਾਨੂੰ ਪਤਾ ਲਓ ਜੀ ਲਓ, ਆ
ਤੁਸੀਂ ਕਿਤੇ
ਪਿਓਰ ਤੇ ਮੈਡ ਤੇ
ਸਿੰਘ ਸੁੰਗ ਦੀ, ਆ ਸਿੰਘ ਸੁੰਗ ਦੀ ਕੁਆਲਿਟੀ ਵਿਖਾ ਦਿਓ ਤੇ ਵੇਖੋ ਜੀ ਕੀ ਲੱਗਾ ਤੇ ਕਿ ਸੱਚੀ ਵਾਲ ਵਿੱਚ ਚਿੱਟਾ ਕਰਕੇ ਦੱਸੇ ਤਾਂ ਸੇ।
ਠੀਕ ਜੀ।
ਆਲੇ ਦੁਆਲੇ ਇੱਕ ਰੰਗ ਕਾਲੇ।
ਪੂਰੀ ਤਗੜੀ ਝੋਟੀ, ਇੱਕ ਰੰਗ ਜੈਡ ਬਲੈਕ ਝੋਟੀ ਆ, ਪੂਰੀ ਸੋਹਣੀ ਸੁਨੱਖੀ ਤੇ
ਤੇ ਹੱਥ ਮਾਰੀ ਹੱਥ ਆ ਵੇਖੋ
ਇਹ ਲੇਵਾ ਆਹ ਵੇਖੋ ਬਿੰਦੀਆਂ,
ਵੱਡੇ ਰਿਕਾਰਡ ਵਾਲੀ, ਵੱਡਾ ਰਿਕਾਰਡ ਤੋਂ।
ਵੇਖੋ ਵੇਖੋ ਵੇਖੋ
ਆਹ ਵੇ
ਠੀਕ ਜੀ।
ਵੇਖੋ।
ਕੀ ਨਾੜਾਂ ਵੇਖੋ, ਹੈਂ
ਮੈਂ ਭਾਈ ਆ ਸਵਾਦ ਹੀ ਆ ਗਿਆ ਝੋਟੀ ਵੱਲ ਵੇਖ ਕੇ ਤੇ
ਹਾਂ,
ਲੋਕੀ ਕਰ ਦਿੰਦੇ ਇਸ
ਨਾੜਾਂ ਚੱਡੇ।
ਕਮਾਲ ਹੀ।
ਤਰ੍ਹਾਂ, ਸੱਚੀ ਮੁੱਚੀ ਇਸ ਤਰ੍ਹਾਂ ਹੀ ਆ।
ਹਾਂ ਸਹੀ ਗੱਲ, ਬਾਹਾਂ
ਅਸੀਂ ਕਰਦੇ ਆ ਕਿਤਨਾ
ਆਹ ਵੇਖੋ, ਆਹ ਕਹਿ ਦਈਦਾ, ਆਹ ਵੇ
ਖਿਲਾਰ ਦਿੰਦੇ ਆ। ਸਹੀ ਗੱਲ ਜੀ।
ਫੁੱਟ ਫੁੱਟ ਉਧਰੋਂ ਦੀ ਆ ਚਾਰੇ ਬੰਨੇ ਬਣਾ।
ਆਹੋ
ਕਹਿਣ ਵਾਲੀ ਕਹਿਣਾ ਤੇ ਕਰਕੇ ਵਿਖਾਉਣਾ, ਇਹ ਗੱਲਾਂ ਵਾਕਿਆ।
ਸਹੀ ਗੱਲ ਜੀ, ਸਹੀ ਗੱਲ, ਸਹੀ ਗੱਲ।
ਤੇ ਝੋਟੀ ਦਾ ਨਾ ਵੀਰ ਜੀ, ਝੋਟੀ ਜਿਹੜਾ ਲੈ ਗਿਆ ਨਾ,
ਨਹੀਂ ਬਾਈ ਜੀ, ਤੁਸੀਂ ਤਾਂ ਮਾਣਾ ਟਿੰਗ ਜੀ, ਤੁਸੀਂ ਰਿਕਾਰਡ ਤੋੜਦੇ ਇਹਦੇ।
ਤੇ ਝੋਟੀ ਉਂਗਲਾਂ ਮਾਰਦੀ ਨਾ, ਉਂਗਲਾਂ ਮਾਰਦੀ ਤੇ ਛਾਪ ਜਾਂਦੀਆਂ ਝੋਟੀ, ਇੰਨੀ ਸਰੀਰ ਦੀ ਪਤਲੀ ਆ।
ਹਾਂਜੀ, ਇੰਨੀ ਪਤਲੀ ਚਮੜੀ ਆ, ਵੇਖ ਲਓ, ਕਰੋ ਵੇਖੋ
ਇਹ ਜਿਹੜਾ ਵੀਰ ਭਰਾ ਲੈ ਗਿਆ ਨਾ,
ਵੇਖੋ ਆ ਵੇਖੋ, ਕੋਈ ਗੱਲ ਨਹੀਂ ਆ,
ਚਮੜੀ ਪਤਲੀ ਚਮੜੀ ਦੀ
ਇਹ ਜਿਹੜਾ ਵੀਰ
ਪਤਲੀ ਚਮੜੀ
ਝੋਟੀ ਆ
ਭਰਾ ਲੈ ਗਿਆ
ਜੇ।
ਤੇ ਪਿੱਠ
ਨਾ, ਯਾਦ ਕਰ।
ਆ ਵੇਖੋ ਵਿਖਾਓ, ਆ ਵਿਖਾਓ ਲੇਵਾ ਵਿਖਾਓ, ਵੇਖੋ ਜੀ ਲੇਵਾ, ਲੇਵਾ ਵਿਖਾਓ ਕਰਮਾਂ ਵਾਲੀ ਦਾ।
ਪੁੜਾ ਕਰੋ ਚੈੱਕ। ਠੀਕ
ਵੇ ਇੱਥੇ ਆਈ ਝੋਟੀ ਦੇ
ਨਾ ਨਾ ਵੀਰ ਵੇਖ,
ਠੀਕ ਠੀਕ ਜੀ।
4-5 ਕਿਲੋ ਹੋਲੀ ਦੀ ਤਾਂ
4 ਕਿਲੋ 5
ਵੇਖੋ
ਮੰਡੀ ਤੋਂ ਗਈ ਆ।
ਝੋਟੀ ਹੌਲੀ ਕੀਤੀ ਜਿਹੜੀ ਗੱਲ ਆ।
ਝੋਟੀ ਦਾ ਲੇਵਾ ਵੇਖੋ ਮਗਰੋਂ, ਕੋਈ ਇਹ ਜ਼ੂਮ ਕਰਕੇ ਨਹੀਂ, ਪੂਰਾ ਮਗਰੋਂ ਕੋਈ ਝੋਟੀ ਵਿਖਾਉਂਦੇ ਆ।
ਹਾਂ
ਪੂਰੀ ਤਗੜੀ ਝੋਟੀ ਆ, ਆਪਣੀ ਚੈੱਕ ਕਰਕੇ ਪਾਸ ਕਰਕੇ ਬਾਈਆਂ ਖੜੋ, ਬਹੁਤ ਸੋਹਣੀ ਝੋਟੀ ਆ।
ਵੇਖੋ ਜੀ ਵੀਰ ਜੀ, ਇੱਕ ਰੰਗ ਕਾਲੀ ਮੋਹਰਾ
ਇੱਕ ਵੀਰ ਜੀ ਹੋਰ ਗੱਲ ਜੇ, ਉਹ ਬੰਦੇ ਨੇ ਕਿਹਾ ਮਾਣਾ ਮਾਣਾ ਆਇਆ ਸਾਡੇ ਘਰ, ਮਾਣਾ ਲਿਆ ਨਾ, ਆਂਦਾ ਵੀ ਮੈਂ ਮੁੱਲ ਨਹੀਂ ਕਰਦਾ ਕੋਈ ਵੀ,
ਹਾਂਜੀ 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 ਹਾਂ ਹਾਂ
ਅੱਜ ਵੀਰ ਇਹ ਨਾ ਝੋਟੀ 15 ਦਿਨ ਹੋ ਗਏ, 15 ਦਿਨ ਝੋਟੀ ਵਿਕਣ ਆ
ਮੈਂ ਹੀ ਦੇ ਦੇਣੀ ਆ। ਆਹੋ,
ਹਾਂਜੀ।
ਤੇ ਆਪਣੇ ਵਪਾਰੀਆਂ ਦੇ ਗੜ੍ਹ ਦੇ ਵਿੱਚ ਆਲੇ ਦੁਆਲੇ ਸਾਰਿਆਂ ਮੁੱਲ ਲਾਇਆ ਅੱਜ।
ਲਾਇਆ ਜੀ,
ਠੀਕ ਜੀ,
ਜਿਹੜੀ ਗੱਲ ਤੇ ਮੈਂ ਝੋਟੀ ਕੱਚੀ ਦੀ ਮੈਨੂੰ ਵੀਡੀਓ ਆਈ, ਮੈਂ ਕਿਹਾ ਜਦੋਂ ਝੋਟੀ ਸੂਊਗੀ ਸਾਰਿਆਂ ਦਾ ਮੁੱਲ ਵਾਲੋ ਦੱਸ ਦਿਓ ਲੱਲਾਂਗੇ,
ਫੁੱਟ ਗਿਆ ਜੀ।
ਠੀਕ ਜੀ,
ਤੇ ਝੋਟੀ ਲਿਆਂਦੀ ਅੱਜ।
ਅਸੀਂ ਅੰਦਰ ਵੜੇ ਹਾਂ ਤੇ ਅਸੀਂ ਆਖਿਆ ਮਾਣਿਆ ਆ ਚਲੀ ਅੰਦਰ,
ਜਿਹੜੀ ਗੱਲ ਆ
ਠੀਕ ਜੀ।
ਆਂਦਾ ਮਾਣ ਆਇਆ ਭਰਾ ਤੇਲ ਚੋਲ ਕੇ ਨਹੀਂ ਤੇ ਨਹੀਂ ਕੋਈ ਗੱਲ ਨਹੀਂ ਭਰਾ ਬਾਬੇ
ਅੱਛਾ ਅੱਛਾ, ਵੀ ਇੰਨਾ ਮਾਣ ਕਰਦੇ, ਇੰਨਾ ਮਾਣ ਪਿਆਰ ਕਰਦੇ ਬਾਈ ਦਾ।
ਮੈਂ ਬਹੁਤ ਹੀ
ਆਹੋ।
ਚਲੋ ਮਹਾਰਾਜ ਬਾਬਾ ਨਾਨਕ ਚੜ੍ਹਦੀ ਕਲਾ ਰੱਖੇ, ਵਧੀਆ ਮਹਾਰਾਜ ਚੜ੍ਹਦੀ ਕਲਾ ਰੱਖੇ।
ਕਿਰਪਾ ਬਾਬੇ ਦੀ ਕੇ ਏਦਾਂ ਹੀ ਪਿਆਰ ਰੱਖੇ ਬਣਾ ਕੇ ਬਾਬਾ ਜੀ। ਹਾਂ
ਬਾਕੀ ਵੀਰ ਜੀ ਪਤਾ ਗੱਲ ਕੀ ਆ, ਰੁਪਈਏ ਲਾਏ ਪੂਰੇ ਖੁੱਲੇ
ਹਾਂਜੀ,
ਖੁੱਲੇ
ਮਈ ਦੇ,
ਖੁੱਲੇ ਪੈਸੇ ਲਾ ਕੇ ਆਉਂਦੀ।
ਖੁੱਲੇ
ਹਾਂ ਹਾਂਜੀ,
ਜਿਹੜੀ ਗੱਲ ਆ ਮਾਲ ਘਰ ਵੀ ਲਾਇਆ।
ਮਿਲਣੀ ਇੱਕੋ ਬੰਦੇ ਨੂੰ ਹੀ ਆ, ਜਿਹੜਾ
ਸਹੀ ਗੱਲ ਜੀ।
ਚੰਗੀ ਮਹੀਂ ਜਿਹੜੀ ਆ ਨਾ,
ਮਰਜ਼ੀ ਲੈ ਗਿਆ।
ਹਾਂਜੀ ਹਾਂਜੀ,
ਚੰਗੀ ਮਹੀਂ ਪੂਰੀ ਖੁੱਲੀ ਡੋਰ ਛੱਡ ਦਈਦੀ ਆ, ਫਿਰ ਪੈਸਿਆਂ ਵੱਲ ਨਹੀਂ ਵੇਖੀਦਾ ਜੇ ਮਹੀਂ ਹੋਵੇ ਗਾੜੀ।
ਠੀਕ ਜੀ, ਸਹੀ ਗੱਲ ਬਾਈ ਜੀ, ਸਹੀ ਗੱਲ, ਸਹੀ ਗੱਲ ਜੀ।
ਨਹੀਂ, ਅਗਲੀ ਚੀਜ਼ ਦਾ ਮੁੱਲ ਤੇ ਮਿਲੇ।
ਫਿਰ ਆ ਗਿਆ, ਫਿਰ ਖਿੱਚੀ ਨਹੀਂ ਨਾ ਮਾਰਦੇ ਆਪਾਂ
ਤੇ ਵੇਖ ਲਓ ਜੈਡ ਬਲੈਕ ਝੋਟੀ ਆ, ਪਿਓਰ ਮੋਹਰਾ, ਦੂਜਾ ਸੂਆ ਤੇ ਵੱਡੇ ਲੇਵੇ ਵਾਲੀ, ਵੱਡੇ ਰਿਕਾਰਡ ਵਾਲੀ ਝੋਟੀ ਆ।
ਪੈਸੇ ਪੂਰੇ ਖਰਚੇ ਝੋਟੀ ਦੇ। ਬਾਕੀ ਇਹ ਆ ਵੀ ਜਿਹੜੇ ਕੋਈ ਵੀਰ ਭਰਾ ਨੇ ਝੋਟੀ ਲੈਣੀ ਹੋਵੇ ਤੇ ਝੋਟੀ ਫੋਨ ਤੇ ਹੋ ਜੂਗੀ,
ਹਾਂ, ਫੋਨ ਤੇ ਝੋਟੀ ਦਾ ਮੁੱਲ ਹੋਊਗਾ ਹਨਾ,
ਚੱਡਾ ਪਿੰਦੀਆਂ ਵਾਲਾ ਜੇ। ਆਹੋ ਤਾਂ ਹੀ ਜੇ ਵੀ ਇਸ ਤਰ੍ਹਾਂ ਪੈਸੇ
ਫੋਨ ਤੇ ਮੁੱਲ ਹੋਊਗਾ ਝੋਟੀ ਦਾ, ਜਿਹੜੀ ਗੱਲ ਆ।
ਕਿਉਂ ਵੀ
ਵੱਧ ਖਰਚੇ ਆ
ਪਰ ਝੋਟੀ ਦੀਆਂ ਖਲੋਣੀਆਂ ਬਹਿਣੀਆਂ
ਤੁਸੀਂ ਫੋਨ ਤੇ ਮੁੱਲ ਤਾਂ ਵੀ ਤੁਸੀਂ ਦੁੱਧ ਦੇ ਚਾੜ ਕੇ ਝੋਟੀ ਦੇਣੀ ਹਨਾ ਸਾਊਂਡ।
ਵੀਰ
ਵੀ ਜੇ ਅਸੀਂ ਕਹਿੰਦੇ ਵੀ ਜੇ ਤੇ
ਹਾਂ
ਕੋਈ ਇਹ ਨਾ ਕਵੇ ਵੀ ਝੋਟੀ ਫੋਨ ਤੇ ਕਿਉਂ ਕਰਨੀ, ਕਦੇ ਜ਼ਿਆਦਾ ਜਾਂ ਨਫਾ ਲੈਣਾ ਜਾਂ ਕੋਈ ਗੱਲ, ਉਹ ਗੱਲ ਨਹੀਂ ਆ।
ਵਿਕ ਜੂਗੀ ਨਾ ਨਾ,
ਹਾਂ,
ਝੋਟੀ ਇਹ ਆ ਵੀ ਵੀਰ ਜੀ ਝੋਟੀ ਦੇ ਪੈਸੇ ਖਰਚੇ ਆ, ਤੇ ਜਿਹੜੀ ਗੱਲ ਆ ਕੋਈ
ਪੈਸੇ ਖਰਚੇ ਆ। ਨਹੀਂ ਬਿਲਕੁਲ ਸਹੀ ਗੱਲ ਬਾਈ ਜੀ, ਮਿਹਨਤ ਕੀਤੀ ਆ ਤੇ।
ਅਸੀਂ ਕਹਿੰਦੇ ਆ ਵੀ ਜੇ ਤੇ ਵੇਖ ਗਈ ਹੁਣ ਬੋਲੇ ਠੀਕ ਆ, ਜੇ ਨਹੀਂ ਦੁੱਧ ਚੜ੍ਹ ਕੇ ਹਫ਼ਤੇ ਦੇ ਦਾਂਗੇ।
ਹਾਂ ਠੀਕ ਆ, ਹਫ਼ਤੇ ਦੇ ਦੋਗੇ।
ਆਹ ਗੱਲ ਜੀ।
ਤੇ ਇੱਧਰ ਵੇਖੋ, ਪਹਿਲੇ ਦਿਨ ਦੀ ਮਹੀਂ ਸੂਈ ਕੋ ਬੱਚਾ ਦੇ ਕੇ ਉੱਠਿਆ ਨਹੀਂ ਜਾਂਦਾ,
ਠੀਕ ਜੀ,
ਵੇਖ ਲਓ ਝੋਟੀ
ਸਹੀ ਗੱਲ ਜੀ,
ਇਹ ਫੱਕੀਆਂ ਦੇੜੀ ਆਉਂਦੀ
ਤੋੜੀ ਖਾਵੇ ਤੋੜੀ, ਉਧਰ ਨਾ ਹਰਿਆਣੇ ਦੀ ਝੋਟੀ, ਇੱਧਰ ਹੋਈ ਝੋਟੀ ਆ ਲੋਕ ਹਰਿਆਣਾ ਹਰਿਆਣਾ।
ਸਹੀ ਗੱਲ, ਠੀਕ ਜੀ। ਝੋਟੀ ਹਰਿਆਣਾ ਮੋਹਰਾ ਨਸਲ, ਪਿਓਰ ਨਸਲ, ਤਕੜੀ ਤਕੜੀ ਬਰੀਡ ਵਾਲੀ ਨਸਲ
ਹਾਂ
ਝੋਟੀਆਂ ਖਲੋਣੀਆਂ ਬਹਿਣੀਆਂ।
ਆ, ਵਧੀਆ ਦੁੱਧ ਲਈ ਰਿਕਾਰਡ ਵਾਲੀ ਝੋਟੀ ਆ, ਪੂਰੀ ਵਧੀਆ ਬ੍ਰਾਂਡ ਲਹੂ ਵਾਲੀ ਝੋਟੀ, ਬਿਲਕੁਲ ਲਹੂ ਵਾਲੀ, ਜੈਡ ਬਲੈਕ।
ਜਿੱਥੇ ਖਲੋਂਦੀ ਬੈਂਦੀ ਕਰੇ, ਜਿੱਥੇ ਖਲੋਂਦੀ ਬੈਂਦੀ ਹਿਲਦੀ ਥੋੜੀ ਕਿਤੇ, ਇੰਨੀ ਠੰਡੀ ਧੀਰੀ ਆ।
ਕੱਟੀ ਵੇਖੋ ਕਿੰਨੇ ਕੀ
ਕੱਟੀ ਵੇਖੋ ਗੱਡੀ ਮਗਰ ਵਧੀਆ।
ਸਾਰੀ ਚੈੱਕ ਕਰੋ, ਵਾਲਾ ਦਵਾਲਾ ਝੋਟਿਆ ਕਰੋ ਚੈੱਕ, ਚੈੱਕ ਕਰਕੇ ਪਾਸ ਕਰਕੇ ਤਸੱਲੀਆਂ ਕਰਕੇ ਖੜੋ।
ਮੈਂ ਕੱਟੀ ਹੋ ਨਾ ਕੱਟੀ ਕੱਟੀ ਫੁੱਟੀ ਵੇਖੋ ਕਿ ਨਹੀਂ ਭਾਈ ਦੀ, ਇਹ ਵੀ ਇੱਕੋ ਦਿਨ ਦੀ ਹੈ।
ਨਾ ਫੁਰਤੀ ਵਿਖਾਓ ਢਿੰਗ ਸਾਹਿਬ, ਫੁਰਤੀ ਵਿਖਾਓ ਗੱਡੀ।
ਵੇਖੋ
ਇੱਕ ਦਿਨ ਦੀ ਕੱਟੀ ਆ।
ਠੀਕ ਠੀਕ
ਆ ਦੇਖੋ, ਆ ਦੇਖੋ, ਦੇਖੋ ਫਿਰ।
ਥੋੜੀ ਫੁਰਤੀ ਵਾਲੀ ਆ।
ਬੜੀ
ਬੜੀ ਕਠੀ ਕਾਇਮ ਹੈ।
ਤੇ ਵਧੀਆ, ਦੋ ਦੋ ਛੱਡੋ।
ਆ ਦੇਖੋ, ਆ ਦੇਖੋ, ਆ ਦੇਖੋ,
ਪਰ ਝੋਟੀ ਵੀਰ ਜੀ ਇੱਕ ਨਾ ਫੇਰ ਖੋਲ ਦਿੰਦੇ ਆ।
ਚਲੋ ਖੋਲ ਦੋ।
ਫੇਰ ਖੋਲ ਦਿੰਦੇ।
ਝੋਟੀ ਫੇਰ ਖੋਲ ਦੇ, ਇੱਕ ਨਾ ਚਵਾ ਲੱਗਾ ਕਿਤੇ ਰੂੰ ਵਰਗਾ ਪੋਲਾ।
ਲੋ ਬੋਲੋ ਓਏ,
ਠੀਕ ਜੀ, ਖੋਲੋ ਖੋਲੋ ਬਾਈ, ਖੋਲੋ,
ਐਡੀ ਚੰਗੀ,
ਖੋਲ ਦੇ।
ਹਨੇਰਾ ਹੁੰਦਾ, ਖੋਲੋ।
ਬਹੁਤ ਹੀ ਜ਼ਿਆਦਾ ਚਵਾ ਚੂ ਲੱਗਾ ਤੇ।
ਉਹਦੇ ਬੱਚਾ ਲਾ ਕੇ ਫੋਨੀ, ਹਨੇਰਾ ਹੋ ਗਿਆ, ਨਹੀਂ ਕੋਈ ਗੱਲ ਨਹੀਂ ਆ। ਹਨੇਰਾ ਹੋ ਗਿਆ, ਚੋ ਗਏ ਹੁਣ ਤਾਂ ਆਖਿਆ ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਖੋਲ ਦੋ, ਖੋਲ ਦੋ। ਠੀਕ ਗੱਲ ਹੈ।
ਤੁਹਾਡੀ ਤੁਰਦੀ ਵੇਖੋ।
ਖੋਲ ਦੋ, ਖੋਲ ਦੋ, ਖੋਲ ਦੋ। ਤੋਰੋ ਲੰਮੀ ਤੋਰੋ। ਵੇਖੋ ਝੋਟੀ, ਤੋਰ ਤਾਰ ਕਰੋ ਚੈੱਕ, ਪੂਰੀ ਮਲਵੈਣ, ਪੂਰੀ ਮੋਹਰਾ।
ਇਹ ਵੀਰ ਲੇਵਾ ਹੋਊ ਥੱਲੇ ਦੁੱਧ ਦੇਣਾ, ਕਈ ਕਹਿ ਦਿੰਦੇ ਆ ਇਹ ਇਹਦੇ ਨਾੜੀ ਦੁੱਧ ਆ।
ਹਾਂ ਹਾਂ,
ਨਾੜਾਂ ਬਰਾਂਡੇ 'ਚ ਪਈਆਂ,
ਠੀਕ ਹੈ, ਠੀਕ ਹੈ।
ਨਾੜਾਂ ਕਹਿੰਦੇ ਅੰਦਰ ਰੱਖੀਆਂ ਭੈਣ ਏਸੀ ਵਾਲੇ, ਨਾੜਾਂ ਤਾਂ ਮੈਂ ਹੀ ਲੱਗੀਆਂ ਇਸ ਕਰਨ ਨੂੰ।
ਹਾਂ ਹਾਂ
ਨਾੜਾਂ ਮਾਈ ਨੂੰ ਲੱਗੀਆਂ, ਨਾੜਾਂ ਬਰਾਂਡੇ 'ਚ ਪਈਆਂ।
ਹਾਂ।
ਦੇਖੋ ਚਾਲ, ਵੇਖੋ ਚਾਲ, ਵੇਖੋ
ਹਾਂ ਆ ਮੈਂ ਇਹਨੇ ਦੁੱਧ ਕੱਢਣਾ
ਚਾਲ ਵੇਖੋ ਝੋਟੀ ਦੀ,
ਘੋੜੀ ਚਾਲ ਹੈ, ਘੋੜੀ ਚਾਲ ਹੈ।
ਜਿਹੜੀ ਗੱਲ।
ਪੂਰੀ ਝੂਮ ਝੂਮ ਤੁਰਦੀ ਆ ਤੇ ਇਹਨੂੰ ਝੋਟੀ ਆਂਦੇ ਆ।
ਪਰ ਅਸਲ ਚੀਜ਼ ਆ ਕੁਆਲਿਟੀ ਵਾਲੀ।
ਦੇਖੋ ਚਮੜੀ ਚਮੜੀ ਵੇਖੋ।
ਕਮੈਂਟ ਮਾਰ ਕੇ ਵੀਰ ਆਪ ਕਮੈਂਟਾਂ 'ਚ ਆਪੋ ਆਪਣਾ ਅੰਦਾਜ਼ਾ ਲਾ ਕੇ ਦੱਸਣ ਵੀ ਇਹਨੇ ਕਿੰਨਾ ਦੁੱਧ ਕੱਢਣਾ,
ਹਾਂ ਜੀ,
ਸਹੀ ਗੱਲ, ਸਹੀ ਗੱਲ। ਪੇਟ ਪੁੜਾ ਕਰੋ ਚੈੱਕ, ਇੱਕ ਹੱਡੀ ਵਾਲੀ,
ਜਿਹੜੀ ਗੱਲ।
ਇੱਕੋ ਸਿੰਗਲ ਤੇ ਤੇ ਚੱਡਾ ਚੱਡਾ
ਪੂਰੀ ਹੱਡੀ, ਸਿੰਗਲ ਹੱਡੀ,
ਐ ਚਮੜੀ ਕਹਿੰਦੇ ਟੈਡੀ
ਬਿੰਦੀਆਂ ਦੇਖੋ।
ਚਮੜੀ, ਟੈਡੀ ਕਾਰ ਕਪੜਾ।
ਕਾਰ ਕਪੜਾ। ਹਾਂ
ਬਾਬਾ ਜੀ ਨੱਤ
ਤੇ ਵੀਰ
ਹਾਂ
ਕਰਾਤੀ ਆ,
ਚੱਡਾ ਵੀ ਬਿੰਦੀਆਂ ਵਾਲਾ ਜੇ।
ਹਾਂ ਹਾਂਜੀ
ਚਮੜੀ ਦਾ ਨਾਮ ਹੀ ਰਾਤਾ ਅੱਜ, ਟੈਡੀ ਕਾਰ ਕਪੜਾ। ਇਹ ਹੋਰ ਵੀ ਵਰਤਣਗੇ ਹੁਣ।
ਹਾਂ ਹਾਂ।
ਮੈਂ ਨਾ ਵੀਰ ਅਸਲ ਚੀਜ਼ ਆ ਇਹਦੇ।
ਨਹੀਂ ਬਾਈ ਜੀ, ਪੂਰੀ ਝੋਟੀ, ਮਨ ਨੂੰ ਖੁਸ਼ ਹੋ ਗਿਆ ਅੱਜ।
ਇਹ ਜਿਹੜਾ ਲੈ ਗਿਆ ਨਾ ਮਹੀਂ, ਉਹ ਬੰਦਾ ਨਾ ਯਾਦ ਕਰੂ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਦੇ ਨਾਲ ਸੱਦੂਗਾ ਵੀ ਠੀਕ ਬੰਦੇ ਕੋਲ ਮਹੀਂ ਲਿਆਂਦੀ, ਯਾਦ ਕਰੂਗਾ ਫਿਰ।
ਹਾਂ, ਵੀ ਝੋਟੀ ਝੋਟੀ ਬੱਧੀ।
ਆਹੋ ਜੀ,
ਹਾਂ,
ਸਹੀ ਗੱਲ ਬਾਈ, ਵਧੀਆ ਪੈਸੇ ਖਰਚ ਕੇ ਆਉਂਦੀ ਆ।
ਮੈਂ ਨਾ ਜਿੰਦੇ ਲਾਉਣ ਵਾਲੀ ਝੋਟੀ ਆ।
ਸਹੀ ਗੱਲ ਹੈ, ਪੈਸੇ ਲਾ ਕੇ ਚੀਜ਼ਾਂ ਆਉਂਦੀਆਂ ਇਹੋ ਜਿਹੀਆਂ।
ਹਾਂਜੀ ਹਾਂਜੀ, ਕੁਆਲਿਟੀ ਵਾਲੀ।
ਸੋਹਣੀ ਝੋਟੀ ਹੈ ਵਧੀਆ, ਤੇ ਜਿੰਨੇ ਕਰਨਾ ਫੋਨ ਤੇ ਮੁੱਲ ਹੋਊਗਾ।
ਹਾਂਜੀ ਹਾਂਜੀ।
ਬਹੁਤ ਸਾਫ਼ ਝੋਟੀ ਹੈ, ਵਧੀਆ ਚਵਾਈ ਦੀ, ਤੇ ਬਾਈ ਨਾਲ ਕਰ ਲਿਓ ਗੱਲ।
ਇਹ ਝੋਟੀ ਨਾ,
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਹਾਂਜੀ, ਤੇ ਵੈੜ ਬਾਈ ਜੀ,
ਇਹ ਝੋਟੀ ਅਗਲੇ ਪੀੜ੍ਹੀ ਤੱਕ ਝੋਟੀ ਯਾਦ ਰਹੂਗੀ।
ਇਹ ਵੈੜ ਵੀਰ ਜੀ ਵੇਖੀ ਜੇ,
ਯਾਰ ਵੇਖੀ
ਵੈੜ ਵੀ ਗਈ ਆ, ਚਲੋ
ਵੈੜਾਂ ਦੇ
ਵਿਖਾ ਦੇ ਕੋਈ
ਵਿਖਾ ਦਈਏ।
ਅੱਜ ਸਵੇਰ ਦੇ ਡੱਕੇ ਲੱਗੇ ਸੀ, ਮਾਲ ਬੜਾ ਸੀ।
ਵੇਖੀ ਉਤਨਾ।
ਕਿੰਨਵਾਂ ਸੂਆ ਬਾਈ ਜੀ?
ਆਹ ਵੱਛੀ ਤੂੰ ਮੂੰਹ ਚੜ
ਅਜੇ ਪੂਰੀ
ਇਹ ਦੂਜਾ
ਜਾਣੀ ਆ ਤੇ।
ਬਾਨੀ ਆ, ਢਿੱਲਾਂ ਵੇਖੋ।
ਸੂਆ, ਦੂਜਾ ਸੂਆ, ਦੂਜਾ ਸੂਆ ਦੇ।
ਦੂਜਾ ਸੂਆ ਵੈੜ, ਚਲੋ ਇਹ ਵੇਗੀ ਆ, ਉਹਦਾ ਵਿਖਾ ਦਿੰਨੇ ਆ।
ਕੋਈ ਗੱਲ ਨੀ।
ਇਹ ਸਵੇਰੇ ਡੇਅਰੀ ਦੁੱਧ ਪਾਉਣ ਗਏ ਤੇ ਬੰਦਾ ਦਾ ਗਾਂ ਵੇਚਣੀ।
ਠੀਕ ਜੀ, ਤੇ ਗਾਂ ਵੀ ਤਗੜੀ ਆ ਅਜੇ ਪੂਰੀ ਬਾਈ ਹਲੇ ਬਣੂਗੀ, ਇਹ ਲਾਂਟੋ ਲਾ ਪੂਰੀਆਂ।
ਹਾਂਜੀ, ਗਾਂ ਬੜੀ ਮੈਂ ਨਾ ਬਣੂ ਲਈ ਵੇਚਣ ਵਾਲੇ ਵੀਰ ਨੇ ਆ, ਕੋਈ ਫੋਨ ਤੇ ਗੱਲ ਕਰ ਲੈ, ਜੇ ਉਹਨੂੰ ਚਾਹ ਪਾਣੀ ਦੇ ਕੇ ਲੈਣੀ ਹੈ ਤੇ ਦਵਾ ਦਾਂਗੇ।
ਤੇ ਵੇਚਣ ਵਾਲੇ ਵੀਰ ਨੇ ਖਰੀਦੀ ਆ,
ਆ ਦੇਖੋ ਠੰਡੀ, ਵੇਖੋ ਠੰਡੀ, ਵੇਖੋ ਧੀਰੀ।
ਹਾਂਜੀ
ਠੰਡੀ ਸੀਲ ਪੂਰੀ।
ਇਹ ਵੀ ਜੀ ਕਦੋਂ ਤਿਆਰ ਪੂਰੀ
ਆਂਦੇ 25 ਕਿਲੋ ਕੱਢਿਆ ਗਾਂ ਨੇ, 25
ਆਹਾ
ਹੋਣੀ ਹੈ ਨਾ, ਜਦੋਂ ਬਹਿਣਾ ਵਾ,
ਕਿਲੋ
ਹਾਂ,
ਲੱਤ ਇੱਥੇ ਤਾਂ ਚੁੱਕ ਲਈ ਦੀ ਥੋੜੀ।
ਠੀਕ ਜੀ।
ਦੁੱਧ, 25 ਕਿਲੋ ਕੱਢਿਆ ਦੇ
ਮੈਂ ਕਿਹਾ ਲੈ ਗਿਆ
ਲੈ ਜਾਓ ਬਾਈ, ਲੈ ਜਾਓ, ਲੈ ਜਾਓ, ਲੈ ਜਾਓ।
ਪਹਿਲਾਂ ਨੇ। ਆਹੋ, ਪਰ ਇਹ ਵੇਖੀ ਜੇ।
ਵੇਖੀ ਜੀ, ਲੈ ਜਾਓ ਬਾਈ ਜੀ।
ਹਾਂ, ਇੱਥੋਂ ਗਾਂ ਹੀ ਲਾਗੋਂ ਲਈ ਆਪਾਂ 4-5 ਕਿਲੋਮੀਟਰ ਤੇ, ਪਰ ਕੋਈ ਗੱਲ ਨਹੀਂ।
ਠੀਕ ਜੀ, ਚਲੋ ਵਧੀਆ,
ਦੁੱਧ ਵਾਲੀ ਗਾਂ। ਆਏ ਵੇਖ ਵੀਰ, ਝੋਟੀਆਂ ਖਲੋਣੀਆਂ ਤੇ ਕਿਤੇ ਗੱਲਾਂ ਬਾਤਾਂ ਹੀ ਗਾਂ ਦੀਆਂ ਆਗੇ ਐਡੀ ਜ਼ਿਆਦਾ ਹੀ ਲਵੜੇ।
ਪੂਰੀ ਸਾਫ ਸੁਥਰੀ। ਠੀਕ ਹੈ, ਪੂਰੀ ਕਮਾਲ ਝੋਟੀ ਆ। ਗਾਈ ਵੀਰ ਵੇਚਣ ਲਈ ਆ, ਜਿਹਨੇ ਲੈਣੀ ਆ ਸਕਦੀ ਤੇ ਫੋਨ ਤੇ ਗੱਲ ਕਰ ਸਕਦਾ ਮੇਰਾ ਭਰਾ, ਤੇ ਵਧੀਆ ਜੀ।
ਆਪੇ ਗੱਲ ਕਰ ਲਓ ਵੀਰ, ਕੋਈ ਗੱਲ ਨੀ।
ਦੇਖੋ ਵੀਰ ਜੀ ਝੋਟੀ ਦੀ ਖਲੋਣੀ, ਮੈਂ ਨਾ ਜਿਹੜਾ ਬੰਦਾ ਝੋਟੀ ਤੇ ਆਉਂਦਾ ਨਾ, ਇਹ ਝੋਟੀ ਵੱਲ ਵੇਖ ਕੇ ਪਛਾਣ ਨਹੀਂ ਹੋਣ ਦਿੰਦੀ ਵੀ ਕਿਸ ਤਰ੍ਹਾਂ ਜਿੰਨਾ ਲੇਵਾ ਲੱਗਾ ਹੈ।
ਹਾਂਜੀ, ਸਹੀ ਗੱਲ ਜੀ, ਝੋਟੀ ਪੂਰੀ ਤਗੜੀ ਹੈ, ਪੂਰੀ ਕਮਾਲ ਝੋਟੀ ਆ। ਪਿੱਠ ਪੂੜਾ ਵੇਖ ਲਓ ਚੈੱਕ, ਤੇ ਵਧੀਆ ਮੇਰੇ ਭਰਾ, ਪੂਰੀ ਤੁਹਾਨੂੰ ਝੋਟੀ ਵਿਖਾਤੀ ਆ।
ਵੀਰ ਜੀ, ਅਗਲੀ ਪੀੜ੍ਹੀ ਨਾ, ਅਗਲੀ ਪੀੜ੍ਹੀ ਪੱਥਰ ਨਾਲ ਫੜ ਝੋਟੀ ਦੀ ਝੋਟੀ ਚੰਗੀ ਆ।
ਪੂਰੀ ਝੋਟੀ ਵਿਖਾਤੀ ਆਲਾ ਦਵਾਲਾ ਦਾ।
ਜੇ ਕਿਸੇ ਮਹੀਂ ਦਾ ਨਾਮ ਜੀ ਰੰਗ ਰੱਖਿਆ ਨਾ, ਆਂਦੇ ਡੂਮਣਾ ਹੀ ਲੱਗਾ।
ਹਾਂ, ਡੂਮਣਾ ਹੀ ਲਗਾ ਤੇ ਹਾਂਜੀ।
ਅੱਗੇ ਨਾ ਵੀਰ ਵੱਡੀ ਮਹੀਂ ਵੇਚੀ ਸੀ ਨਾ, ਪੂਰੇ 2 ਲੱਖ ਦੀ ਮਹੀਂ ਵੇਚੀ ਸੀ, ਤੇ ਜਦੋਂ ਮਹੀਂ ਗੱਡੀ ਚੋਂ ਲਾਈ ਨਾ, ਨਿੱਕੇ ਨਿੱਕੇ ਨਿਆਣੇ ਲਾ ਕੇ ਇਕੱਠੇ ਹੋ ਗਏ, ਹਾਥੀ ਆਇਆ ਪਿੰਡ 'ਚ, ਏਡੀ ਮਹੀਂ ਜਾਉਣੀ।
ਹਾਂ ਹਾਂ, ਆ ਠੀਕ ਆ, ਠੀਕ
ਖਾਤੇ ਸੰਧੂਰੇ ਦਾ ਇਹਦਾ ਆਦਾ
ਤੇ ਮਹੀਂ
ਠੀਕ
ਇੱਥੇ ਕਰਦੀ ਨਾ, ਆਈ ਨਹੀਂ ਕਿ
ਚੰਗੀ ਹੋਵੇ ਫਿਰ ਪੈਸੇ ਲਾ ਦਈਦੇ ਜਿਹੜੀ ਆ।
ਠੀਕ
ਪਛਾਣ ਦੇ।
ਹਾਂਜੀ, ਫਿਰ ਠੋਕ ਕੇ ਪੈਸੇ ਲਾ ਦਈਦੇ।
ਠੀਕ। ਚਲੋ ਭਾਜੀ, ਬੋਲੋ ਐਡਰੈਸ।
ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ, ਭੋਮਾ।
ਹਾਂਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਵੱਧ ਤੋਂ ਵੱਧ ਸ਼ੇਅਰ ਕਮੈਂਟ ਮੇਰੇ ਭਰਾ ਦੱਬ ਕੇ ਕਰੋ।
ਹਾਂਜੀ, ਚੈਨਲ ਨੂੰ ਕਰੋ ਸਬਸਕ੍ਰਾਈਬ।
ਪਿਆਰ ਦਿਆ ਕਰੋ, ਪਿਆਰ ਪਿਆਰ ਦਿਆ ਕਰੋ।
ਢਿੰਗ ਬਾਈ ਨਾਲ ਦੱਸੋ, ਪਿਆਰ ਬਖਸ਼ੋ, ਪਿਆਰ ਦੀ ਗੱਲ ਜੇ, ਮਾਲ ਵੇਖੀ ਜਾਂਦਾ।
ਬਾਕੀ ਕੋਈ ਮਾਲ ਵਿਕੀ ਜਾਂਦਾ ਆ ਸਵੇਰ ਦਾ ਵੀਡੀਓ ਪਾਉਣ ਤੋਂ ਬਗੈਰ ਕਿੰਨਾ ਮਾਲ ਵੇਚ ਗਿਆ ਜੇ।
ਇਹ ਵੀਰ ਜੀ ਜ਼ਿਆਦਾ ਪਿਆਰ ਕਰੋਗੇ ਤਾਂ ਰੋਜ਼ ਰੋਜ਼ ਵੀਡੀਓ ਆਊਗੀ।
ਹਾਂਜੀ, ਰੋਜ਼ ਰੋਜ਼
ਰੋਜ਼ ਰੋਜ਼ ਆਊ ਡੇਲੀ।
ਹੋਰ
ਵੀਡੀਓ ਆਊਗੀ,
ਹਾਂ,
ਰੋਜ਼ ਵੀਡੀਓ
ਵਧੀਆ ਮਾਲ ਆਊਗਾ ਨਵੀਂ ਨਵੀਂ ਤੇ ਨੀਲੀਆਂ ਤੇ ਨੀਲੀਆਂ ਝੋਟੀਆਂ ਲਿਆਓ ਖਿੱਚ ਕੇ,
ਹਾਂ, ਹੁਣ ਆਪਾਂ ਨਿੱਕੇ ਨਿੱਕੇ ਮੁੱਲ ਦੱਸਦੇ ਵੀਰ ਜੀ।
ਤਿੰਨ ਬੰਦੇ
ਕਰ ਦੇਣੇ,
ਕਮੈਂਟ ਆਉਂਦੇ ਵੀਰਾਂ ਦੇ।
ਆ, ਤਿੰਨੇ ਵਿਹਲੇ ਅਸੀਂ ਸਵੇਰ ਤੋਂ ਲਾ ਕੇ ਸ਼ਾਮਾਂ ਤੱਕ,
ਕਰ ਦੇਣੇ ਵੀਰ ਜੀ, ਕਰ ਦੇਣੇ।
ਹਾਂਜੀ,
ਜਿੱਥੇ ਮਰਜ਼ੀ ਕੋਈ ਘੁੰਮੇ, ਕੋਈ ਗੱਲ ਨਹੀਂ।
ਠੀਕ ਹੈ ਭਾਜੀ, ਠੀਕ ਹੈ।
ਬਾਬਾ ਠੀਕ ਆ।
ਚਲੋ ਜੀ, ਸਤਿ ਸ਼੍ਰੀ ਅਕਾਲ।